ਇਹ CCTV footage ਉਸ ਨੌਜਵਾਨ ਦੀ ਹੈ, ਜਿਸ ਉੱਤੇ ਪੁਲਿਸ ਨੇ ਨਸ਼ਿਆਂ ਦਾ ਕੇਸ ਪਾ ਦਿੱਤਾ ਹੈ। ਕੁੰਬੜਾ ਵਾਸੀ ਨੌਜਵਾਨ ਦੇ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਲੜਕੇ ਨੂੰ ਦੋ ਪੁਲਿਸ ਵਾਲੇ ਘਰੋਂ ਬੁਲਾ ਕੇ ਲੈ ਗਏ ਸਨ ਅਤੇ ਫਿਰ ਨਸ਼ਿਆਂ ਦੀ ਝੂਠੀ ਕਹਾਣੀ ਬਣਾ ਕੇ ਉਸ ਨੂੰ ਜੇਲ੍ਹ ਭੇਜ ਦਿੱਤਾ। ਸਮਾਜ ਸੇਵੀ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਹੇਠ ਅੱਜ ਪੀੜਤ ਨੌਜਵਾਨ ਦੇ ਮਾਪਿਆਂ ਨੇ SSP Mohali ਨੂੰ ਦਰਖਾਸਤ ਦੇ ਕੇ ਮੰਗ ਕੀਤੀ ਹੈ ਕਿ ਮਾਮਲੇ ਦੀ ਜਾਂਚ ਕਰਵਾਈ ਜਾਵੇ। ਉਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਉਸ ਨੌਜਵਾਨ ਉੱਤੇ ਝੂਠਾ ਕੇਸ ਪਾਇਆ ਸੀ ਅਤੇ ਇੱਕ ਕੇਸ ਹੋਰ ਬਣਾ ਦਿੱਤਾ ਹੈ। ਇਸ ਮਾਮਲੇ ਵਿੱਚ ਪੁਲਿਸ ਨੇ ਮੀਡੀਆ ਵਿੱਚ ਆਪਣਾ ਪੱਖ ਨਹੀਂ ਦਿੱਤਾ, ਜਦੋਂ ਕਿ ਪੀੜਤ ਧਿਰ ਦਾ ਕਹਿਣਾ ਕਿ ਪੁਲਿਸ ਵਾਲੇ ਉਹਨਾਂ ਦੇ ਨੌਜਵਾਨਾਂ ਉੱਤੇ ਝੂਠੇ ਕੇਸ ਪਾ ਕੇ ਉਹਨਾਂ ਦੀ ਜ਼ਿੰਦਗੀ ਖਰਾਬ ਕਰ ਰਹੀ ਹੈ। ਜਿਹੜੇ ਦੋ ਪੁਲਿਸ ਕਰਮਚਾਰੀ ਕੁੰਬੜਾ ਵਾਸੀ ਨੌਜਵਾਨ ਨੂੰ ਆਪਣੀ ਸਕੂਟੀ ਤੇ ਬਿਠਾ ਕੇ ਲੈ ਗਏ ਸਨ, ਉਹ ਖੁਦ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ। ਉਹਨਾਂ ਨੇ ਨਾ ਤਾਂ ਹੈਲਮਟ ਪਹਿਨਿਆ ਹੋਇਆ ਹੈ ਅਤੇ ਨਾਲ ਹੀ ਸਕੂਟਰੀ ਉੱਤੇ ਤੀਸਰੀ ਸਵਾਰੀ ਬਿਠਾ ਕੇ ਲਿਜਾ ਰਹੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੁਲਿਸ ਦਾ ਕੰਮ ਨੌਜਵਾਨਾਂ ਦੀ ਜ਼ਿੰਦਗੀ ਸਹੀ ਪਾਸੇ ਪਾਉਣਾ ਹੈ ਜਾਂ ਫਿਰ ਉਹਨਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨਾ ਹੈ। ਇਹ ਤਾਂ ਸਮਾਂ ਹੀ ਦੱਸੇਗਾ ਕਿ ਜਾਂਚ ਦੌਰਾਨ ਕੀ ਸਾਹਮਣੇ ਆਇਆ, ਪਰ ਹਾਲ ਦੀ ਘੜੀ ਮੋਹਾਲੀ ਪੁਲਿਸ ਵਿਵਾਦਾਂ ਵਿੱਚ ਜ਼ਰੂਰ ਘਿਰ ਗਈ ਹੈ। SSP Mohali ਨਾਲ ਮੁਲਾਕਾਤ ਕਰਨ ਤੋਂ ਬਾਅਦ ਬਲਵਿੰਦਰ ਸਿੰਘ ਕੁੰਬੜਾ ਨੇ ਕੀ ਕਿਹਾ, ਉਹ ਤੁਸੀਂ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰੈਸ ਦੇ ਧਿਆਨ 'ਚ, ਪ੍ਰੈਸ ਰਾਹੀਂ ਅਸੀਂ ਸਰਕਾਰ ਦੇ ਪੁਲਿਸ ਆਫੀਸਰਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਇੱਕ ਜਿਹੜੀ ਦਰਖਾਸਤ ਹੈ ਲਿਖਤੀ, ਜੋ ਪਰਚਾ 8 ਫੇਸ ਥਾਣੇ 'ਚ 23 ਤਰੀਕ ਨੂੰ ਝੂਠਾ ਦਰਜ ਹੋਇਆ ਸੀ, 62 ਨੰਬਰ FIR number 62, ਤਿੰਨ ਵਿਅਕਤੀਆਂ ਦੇ ਨਸ਼ੇ ਦਾ ਪਰਚਾ ਕੀਤਾ ਸੀ, ਜਿਹਦੀਆਂ ਲਿਖਤੀ ਦਰਖਾਸਤਾਂ, ਕੰਪਲੇਂਟਾਂ DGP Punjab, ਮੁੱਖ ਮੰਤਰੀ ਪੰਜਾਬ ਤੇ SSP ਸਾਹਿਬ ਨੂੰ ਅੱਜ ਮਿਲ ਕੇ ਖੁਦ ਇੱਕ ਦਰਖਾਸਤ ਦਿੱਤੀ ਹੈ। SP city ਨੂੰ ਵੀ ਸਾਰੀ ਇਹ ਸਟੋਰੀ ਦੱਸੀ ਸੀ ਸਵੇਰੇ ਅਸੀਂ, ਪਰ ਉਹਨਾਂ ਨੂੰ ਜਿਹੜੀ ਦਰਖਾਸਤ ਵੀ SP city ਨੂੰ ਮਾਰਕ ਹੋਈ ਹੈ, ਜਿਹਦੇ ਵਿੱਚ ਪਿੰਡ ਕੁੰਬੜੇ ਦੇ ਜਿਹੜੇ CCTV ਕੈਮਰੇ ਦੀ ਜਿਹੜੀ ਫੁਟੇਜ ਦਈ ਹੈ, ਉਹ ਸਾਰਾ ਦੱਸਿਆ ਵੀ ਦੇਖੋ ਜੀ, ਆਹ 6 ਵਜੇ ਜਿਹੜੇ ਮੁੰਡਿਆਂ ਨੂੰ ਘਰੋਂ ਚੱਕ ਕੇ ਲਿਜਾਂਦੇ ਨੇ ਤੇ 10:30 ਵਜੇ ਉਹਨਾਂ ਨੂੰ ਨਸ਼ਾ ਵੇਚਣ ਦਾ ਇਲਜ਼ਾਮ ਲਾ ਕੇ ਉਹਨਾਂ ਦੇ ਅੰਦਰ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੰਦੇ ਨੇ। ਇਸ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ, ਇਨਕੁਆਇਰੀ ਵੱਡੇ ਪੱਧਰ ਤੇ ਹੋ ਕੇ ਜਿਹੜੇ ਪੁਲਿਸ ਅਫਸਰਾਂ ਨੇ ਝੂਠਾ ਪਰਚਾ ਹੈ, ਪੁਲਿਸ SHO ਹੈ, SHO ਹੋਏ, DSP ਹੋਏ ਜਾਂ ਦੂਜੇ ਕਾਂਸਟੇਬਲ ਨੂੰ, ਉਹਨਾਂ ਦੇ ਖਿਲਾਫ ਜਿਹੜਾ ਝੂਠਾ ਮੁਕੱਦਮਾ ਦਰਜ ਕੀਤਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ ਤਾਂ ਕਿ ਕਿਸੇ ਵੀ ਨੌਜਵਾਨ ਦੀ ਜ਼ਿੰਦਗੀ ਇਸ ਤਰ੍ਹਾਂ ਖਰਾਬ ਨਾ ਕਰ ਸਕਣ। ਤੇ ਇਹੀ ਅਸੀਂ ਅੱਜ ਸਾਰਾ ਕੁਝ ਦੱਸ ਕੇ ਇਹ ਅਫਸਰਾਂ ਨੂੰ ਦੱਸਿਆ ਤੇ ਉਹਨਾਂ ਨੇ ਜਿਹੜੀ ਹੈ ਕਿਹਾ ਵੀ SP city ਦੀ ਡਿਊਟੀ ਲਾਈ ਜੀ, ਉਹਨਾਂ ਨੂੰ ਮਾਰਕ ਕੀਤੀ ਹੈ ਤੇ ਇਨਕੁਆਇਰੀ ਕਰਕੇ ਅਸੀਂ ਅਗਲੀ ਜਿਹੜੀ ਕਾਰਵਾਈ ਕੀਤੀ ਜਾਵੇ।
ਮੋਹਾਲੀ ਫੇਸ 8 ਥਾਣੇ ਦੀ ਪੁਲਿਸ ਉੱਤੇ ਬਲਵਿੰਦਰ ਸਿੰਘ ਕੁੰਬੜਾ ਅਤੇ ਨੌਜਵਾਨ ਦੇ ਮਾਪਿਆਂ ਨੇ ਜੋ ਦੋਸ਼ ਲਗਾਏ ਸਨ, ਉਹ ਵੀ ਤੁਸੀਂ ਸੁਣ ਲਵੋ।
ਆਪਣੇ ਰੈਂਕਾਂ ਨੂੰ ਵਧਾਉਣ ਵਾਸਤੇ ਐਸਐਸਪੀ ਦੇ ਮੂਹਰੇ ਚੰਗਾ ਹੋਣ ਕਰਕੇ ਇਹ ਨਹੀਂ ਹੈ ਵੀ ਝੂਠੇ ਪਰਚੇ ਦਰਜ ਕਰੋ। ਇੱਕ ਗੱਲ ਕਰ ਲਈਏ ਤੁਹਾਡੇ ਸਾਹਮਣੇ, ਜੇ 8 ਫੇਸ ਥਾਣੇ 'ਚ ਪਰਚਾ FIR number 62 ਹੁੰਦੀ ਹੈ 23/6/24 ਨੂੰ, ਜਿਹਦੇ ਤਿੰਨ ਦੋਸ਼ੀ ਪਾਏ ਜਾਂਦੇ ਆ। ਤਿੰਨੇ ਦੋਸ਼ੀਆਂ ਕੋਲੇ 67 ਗ੍ਰਾਮ ਸਮੈਕ ਹੀਰੋਇਨ ਦਿਖਾਈ ਹੈ ਉਹਨਾਂ ਨੇ ਵੀ 7 ਗ੍ਰਾਮ ਇੱਕ ਚੋਂ ਮਿਲੀ ਹੈ, 30-30 ਗ੍ਰਾਮ ਤਿੰਨਾਂ ਚੋਂ ਮਿਲੀ ਹੈ। ਬਾਲਮੀਕ ਮੰਦਿਰ ਨੇੜੇ ਪਿੰਡ ਕੁੰਬੜੇ ਤੋਂ ਫੜੇ ਆ ਜੀ ਬੰਦੇ, ਜਿਹੜੇ ਦੋ ਵਿਅਕਤੀ ਕੁੰਬੜੇ ਬਾਲਮੀਕ ਬਰਾਦਰੀ ਨਾਲ ਸੰਬੰਧਿਤ ਹੈ, ਇੱਕ ਵਿਅਕਤੀ ਜਿਹੜਾ ਰਸੂਲਪੁਰ ਤੋਂ ਹਾਲ ਵਾਸੀ ਕੁੰਬੜਾ ਸ਼ਾਇਦ ਕਿਰਾਏਦਾਰ ਹੈਗਾ। ਤੇ ਅੱਜ ਉਹਨਾਂ ਦੀ ਮਦਰ ਖੜੀ ਹੈ। ਇਹਨਾਂ ਨੇ ਕੀ ਕੀਤਾ, ਹੌਲੀ ਹੌਲੀ ਸਾਰੇ ਪਾਸੇ ਦੇਖਦੇ ਇਹ ਮੇਰੇ ਕੋਲ ਆਏ ਵੀ ਸਾਡੇ ਨਾਲ ਧੱਕਾਸ਼ਾਹੀ ਹੋਈ ਹੈ ਜੀ, ਸਾਡਾ ਗਲਤ ਪਾਇਆ ਗਿਆ। ਪਰ ਲੇਕਿਨ ਮੁੰਡੇ ਨੂੰ ਤੁਹਾਨੂੰ ਜੇ ਫੁਟੇਜ ਦਿਖਾਵਾਂਗੇ, ਆ ਸਾਰਾ ਸਾਡੇ ਕੋਲੇ ਫੋਟੋਆਂ ਆਈਆਂ। ਉਸ ਦਿਨ 23 ਤਰੀਕ ਨੂੰ ਸ਼ਾਮ ਨੂੰ 6 ਵਜੇ ਦੋ ਵਿਅਕਤੀ ਜਿਹੜੇ ਪੁਲਿਸ ਅਧਿਕਾਰੀ 8 ਫੇਸ ਥਾਣੇ ਦੇ ਦੋ ਅਧਿਕਾਰੀ ਐਕਟਿਵਾ ਤੇ ਚਿੱਟੀ ਤੇ ਲੈ ਕੇ ਘਰੇ ਜਾਂਦੇ ਆ। ਇਹਨਾਂ ਨੂੰ ਪੁੱਛਦੇ ਆ, ਬੀਬੀ ਤੇਰਾ ਬੇਟਾ ਕਿੱਥੇ? ਉਹਦੇ ਪਹਿਲਾਂ ਵੀ ਇੱਕ ਪਰਚਾ ਅਸੀਂ ਪਾਇਆ ਵਾ, ਉਹਦੇ ਵਿੱਚ ਪੁੱਛ ਪੜਤਾਲ ਕਰਨੀ ਹੈ, ਫਲਾਣਾ ਕਰਨੀ ਹੈ। ਉਹ ਬਹਾਨੇ ਸਰ ਇਹਨਾਂ ਨੇ ਕਹਿਤਾ ਜੀ ਚਾਹ ਪੀ ਰਿਹਾ ਅੰਦਰ ਬੈਠਿਆ। ਉਹ ਮੁੰਡਾ 10-12 ਮਿੰਟ 'ਚ, 15 ਮਿੰਟ 'ਚ ਤਿਆਰ ਹੋ ਕੇ ਉਹ ਪੁਲਿਸ ਵਾਲਿਆਂ ਕੋਲ ਆ ਜਾਂਦਾ। ਪੁਲਿਸ ਵਾਲੇ ਨੂੰ ਗੱਭੇ ਬਿਠਾਲ ਕੇ ਦੋਨੇ ਐਕਟਿਵਾ ਤੇ ਥਾਣਾ ਫੇਸ 8 ਚ ਲਿਆਉਂਦੇ ਆ। ਇਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ 'ਚ ਆ ਜਾਓ। ਜਦੋਂ ਇਹ ਪੂਰਾ ਪਰਿਵਾਰ ਥਾਣੇ 'ਚ ਆਇਆ ਆਪਣੇ ਘਰ ਵਾਲੇ ਨੂੰ ਲੈ ਕੇ, ਆਪਣੇ ਬੇਟੇ ਨੂੰ ਲੈ ਕੇ, ਉੱਥੇ ਬੇਟਾ ਨਹੀਂ ਮਿਲਦਾ ਇਹਦਾ। SHO ਕਹਿੰਦਾ ਵੀ ਜਾਓ ਜਿੱਥੇ ਜਾਣਾ ਤੁਸੀਂ, ਸਵੇਰੇ ਕੱਲ੍ਹ ਨੂੰ ਆਇਓ ਜੀ, ਫਲਾਣਾ ਆਇਓ। ਦੂਜੇ ਦਿਨ ਆਏ ਤਾਂ ਦੂਜੇ ਦਿਨ ਵੀ ਨਹੀਂ, ਸ਼ਾਮ ਨੂੰ ਦੂਜੇ ਦਿਨ ਹਵਾਲਾਤ 'ਚ ਬੰਦ ਮਿਲਿਆ ਮੁੰਡਾ, ਜਿਨ੍ਹਾਂ ਤੇ ਕੇਸ ਪਾਇਆ ਗਿਆ। 6 ਵਜੇ, 6 ਵੱਜ ਕੇ 1 ਮਿੰਟ ਤੇ ਫੁਟੇਜ ਆ ਰਹੇ ਆ ਵੀ ਉਹਨਾਂ ਨੂੰ ਐਕਟਿਵਾ ਤੇ ਸਿਵਲ ਵਰਦੀ 'ਚ ਦੋ ਪੁਲਿਸ ਮੁਲਾਜ਼ਮ ਘਰ ਤੋਂ ਲਿਆ ਰਹੇ ਆ। ਕਿ ਜਿਹੜਾ FIR ਦਰਜ ਕਰ ਰਹੇ ਆ, ਉਹ ਕਹਿ ਰਹੇ ਜੀ 10:30 ਵਜੇ ਬਾਲਮੀਕ ਮੰਦਿਰ ਕੋਲੇ ਨੇੜੇ ਪਾਰਕ ਦੇ ਕੰਧ ਦੇ ਕੋਲੇ ਜਿਹੜਾ ਇਹ ਨਸ਼ਾ ਵੇਚ ਰਹੇ ਸੀ ਤਿੰਨ ਵਿਅਕਤੀ। ਇੱਕ ਇੱਕ ਕਰਕੇ ਜਦੋਂ ਦੌੜਨ ਲੱਗਿਆ, ਭੱਜਣ ਲੱਗਿਆ, ਅਸੀਂ ਪੁਲਿਸ ਨੇ ਰੇਡ ਕੀਤੀ, ਪਰ ਜਦੋਂ ਦੌੜਨ ਲੱਗੇ ਤਾਂ ਇਹ ਫੜ ਲਏ ਜੀ। ਤਾਂ ਅਸੀਂ ਜਿਹੜੀ ਹੈ ਜਿਹ 'ਚ ਪੰਜ ਛੇ ਪੁਲਿਸ ਮੁਲਾਜ਼ਮਾਂ ਦੀ ਇੱਕ ਟੀਮ ਬਣਾਈ, ਜਿਵੇਂ ਰਕੇਸ਼ ਕੁਮਾਰ ਜੀ, ਅਸ਼ਵਨੀ ਜੀ, ਫਲਾਣਾ ਜੀ, ਉਹ ਸਾਰਿਆਂ ਦੇ ਨਾਮ ਪਾਏ ਹੋਏ FIR 'ਚ। ਮੇਰੀ ਇਹ ਬੇਨਤੀ ਹੈ ਵੀ ਡੀਜੀਪੀ, ਮਾਨਯੋਗ DGP ਸਾਹਿਬ, ਜਿਹੜੇ ਗਰੀਬ ਲੋਕ ਨੇ ਜਿਨ੍ਹਾਂ ਨੂੰ ਝੂਠੇ ਪਰਚੇ ਪਾ ਕੇ ਅੰਦਰ ਕਰਦੇ ਨੇ, ਇਹਨਾਂ ਲੋਕਾਂ ਨੂੰ ਨਿਆਂ ਇਨਸਾਫ ਮਿਲਣਾ ਚਾਹੀਦਾ। ਤੇ ਪੁਲਿਸ ਦੇ ਖਿਲਾਫ ਚਾਹੇ ਉਹ DSP ਹੋਏ, ਇੱਥੇ ਦਾ SHO ਹੋਏ, ਜਾਂ ਜਿਹੜੇ ਮੁਲਾਜ਼ਮ ਫੜ ਕੇ ਲਿਆਏ ਇਹਨਾਂ ਦੇ ਪੰਜ ਸੱਤ ਮੁਲਾਜ਼ਮਾਂ ਤੇ FIR ਦਰਜ ਹੋਏ, ਜੋ ਸਜ਼ਾ ਉਹਨਾਂ ਨੂੰ ਨਸ਼ੇ ਮੁਤੱਲਕ ਹੋਣੀ ਸੀ ਉਹ ਇਹਨਾਂ ਪੁਲਿਸ ਅਫਸਰਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਪਹਿਲੀ ਉਦਾਹਰਨ ਨਹੀਂ ਹੈ। ਪਹਿਲਾਂ ਇੱਕ 72 ਨੰਬਰ FIR 'ਚ ਇਸੇ ਥਾਣੇ 'ਚ ਰਕੇਸ਼ ਕੁਮਾਰ ਨੇ ਇੱਕ ਬਿਆਨ ਗਾਇਬ ਕਰੇ ਸੀ ਮੇਰੇ ਖਿਲਾਫ, ਉਹਦੀ ਜਿਹੜੀ ਰਿਪੋਰਟ ਪੇਸ਼ ਕਰਦੀ ਸੀ। ਇਸੇ ਤਰ੍ਹਾਂ FIR number 14 28 ਫਰਵਰੀ ਨੂੰ ਹੋਈ ਹੈ, ਉਹਦੇ 'ਚ ਇਹੀ ਝੂਠਾ ਪਰਚਾ ਕਰਦੇ। ਮੇਰੇ ਕੋਲ 10 ਉਦਾਹਰਨਾਂ ਇਸੇ ਥਾਣੇ ਦੀ 8 ਫੇਜ਼ ਦੀਆਂ ਹੈਗੀਆਂ ਲਗਭਗ। ਤੇ ਜੇਕਰ ਇਹ ਪੁਲਿਸ ਨੇ ਅੰਨ੍ਹੀ ਪੇਲੀ ਹੈ ਇਹ ਲੋਕਾਂ ਨੂੰ, ਗਰੀਬ ਲੋਕਾਂ ਨੂੰ ਝੂਠੇ ਕੇਸਾਂ 'ਚ ਫਸਾਉਣਾ, ਜਿਹਦੇ ਸਾਰੇ ਸਬੂਤ ਨੇ, ਇਹਨਾਂ ਤੋਂ ਉੱਪਰ ਹੋਰ ਸਬੂਤ ਕੋਈ ਦੇ ਨਹੀਂ ਸਕਦਾ ਹੈ। ਗਰੀਬ ਬੰਦਾ ਡਰਦਾ ਹੈ ਵੀ ਸਾਡੇ ਖਿਲਾਫ ਪੁਲਿਸ ਆਹ ਪਾ ਦੂਗੀ, ਆਹ ਪਾ ਦੂਗੀ। ਅੱਜ ਡਰਦੇ ਮਾਰੇ ਲੋਕ ਕੰਪਲੇਂਟਾਂ ਵੀ ਨਹੀਂ ਦਿੰਦੇ। ਇਸ ਬੀਬੀ ਨੇ ਜਿਗਰਾ ਕਰਿਆ, ਮੇਰੇ ਕੋਲ ਆਈ। ਇਹ ਕੱਲ੍ਹ ਦੀ 2 ਦਿਨ ਹੋ ਗਏ, 3 ਦਿਨ ਇੱਥੇ ਧਰਨੇ ਤੇ ਸਾਡੇ ਕੋਲ ਆਉਂਦੀ ਜਾਂਦੀ ਰਹੀ, ਤਾਂ ਅਸੀਂ ਸਾਰਾ ਜਿਹੜਾ ਰਿਕਾਰਡ ਮੁਕੰਮਲ ਕਰਕੇ ਅੱਜ ਜਿਹੜੀ ਲਿਖਤੀ ਇਹਦੀ ਕੰਪਲੇਂਟ ਹੈ, ਇੱਕ ਮਾਨਯੋਗ ਮੁੱਖ ਮੰਤਰੀ ਪੰਜਾਬ, ਡੀਜੀਪੀ ਪੰਜਾਬ ਤੇ ਐਸਐਸਪੀ ਮੋਹਾਲੀ ਨੂੰ ਅਸੀਂ ਭੇਜ ਰਹੇ ਹਾਂ ਲਿਖਤੀ ਕੰਪਲੇਂਟਾਂ, ਤਾਂ ਕਿ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਪੜਤਾਲ ਕਰਕੇ, ਉੱਚ ਪੱਧਰੀ ਜਾਂਚ ਕਰਕੇ ਇਹਨਾਂ ਪੁਲਿਸ ਖਿਲਾਫ ਪਰਚੇ ਦਰਜ ਹੋਣੇ ਚਾਹੀਦੇ ਤੇ ਜਿੰਨੀ ਸਜ਼ਾ ਇਹ ਮੁੰਡਿਆਂ ਨੂੰ ਹੋਣੀ ਸੀ ਝੂਠੇ ਪਰਚੇ 'ਚ, ਉਨੀ ਸਜ਼ਾ ਇਹਨਾਂ ਨੂੰ ਹੋਵੇ। ਤੇ ਮੇਰਾ ਇਹੀ ਵਿਚਾਰ ਹੈ, ਇਹੀ ਸੁਝਾਅ ਹੈ, ਇਹੀ ਤੁਹਾਡੇ ਰਾਹੀਂ ਅਪੀਲ ਹੈ ਸਰਕਾਰ ਨੂੰ।
ਪੁਲਿਸ ਅਕਸਰ ਹੀ ਬਹੁਤ ਸਾਰੇ ਮਾਮਲਿਆਂ ਵਿੱਚ ਮਨ ਘੜਤ ਕਹਾਣੀਆਂ ਬਣਾਉਂਦੀ ਹੈ, ਜਿਸ ਕਾਰਨ ਕਈ ਮੁਲਜ਼ਮ ਬਚ ਰਹਿੰਦੇ ਨੇ ਤੇ ਬੇਦੋਸ਼ੇ ਲੋਕਾਂ ਨੂੰ ਜੇਲ੍ਹ ਦੀ ਹਵਾ ਖਾਣੀ ਪੈਂਦੀ ਹੈ। Bureau report, Rabta Punjab TV.